ਹੁਣ ਉਹ ਚੱਲ ਪਏ, ਕਹਿੰਦੇ ਪੰਜਾਬ ਬਚਾਓ ਯਾਤਰਾ। ਮੈਂ ਕਿਹਾ ਤੁਹਾਡੇ ਤੋਂ ਤਾਂ ਬਚਾਇਆ ਹੁਣ ਥੋੜੇ ਚਿਰ ਪਹਿਲਾਂ ਹੀ। ਦੱਸੋ, ਉਹਨੂੰ ਉਹਨਾਂ ਤੋਂ ਤਾਂ ਬਚਾਇਆ ਹੈ ਜੀ। ਹਾਂ, ਪਰਿਵਾਰ ਬਚਾਓ ਯਾਤਰਾ ਜ਼ਰੂਰ ਹੋ ਸਕਦੀ ਹੈ ਵੀ ਸਾਡਾ ਪਰਿਵਾਰ ਬਚਾਓ, ਕਿਉਂਕਿ ਟੱਬਰਾਂ ਦੇ ਟੱਬਰ ਤਾਂ ਵਿਹਲੇ ਕਰਤੇ ਤੁਸੀਂ, ਕੋਈ ਛੱਡਿਆ ਹੀ ਨਹੀਂ। ਜਿਹੜੇ ਕਹਿੰਦੇ ਸੀ ਅਸੀਂ ਕਦੇ ਹਾਰਦੇ ਨਹੀਂ ਹੁੰਦੇ, ਸਭ ਮਾਂਜ ਕੇ ਰੱਖਤੇ ਤੁਸੀਂ। ਰੁਪਈਆ ਨਹੀਂ ਮੈਂ ਇੱਧਰ ਉੱਧਰ ਜਾਣ ਦੇਊਂਗਾ। ਔਰ ਜਿਹਨੇ ਪਹਿਲਾਂ ਖਾ ਲਿਆ, ਉਹਨੂੰ ਲੱਭਣ 'ਚ ਵੀ ਮੈਂ ਕੋਈ ਕਸਰ ਨਹੀਂ ਛੱਡਣੀ। ਪਹਾੜਾਂ ਦੇ ਪਹਾੜ ਖਾ ਗਏ। ਆਉਣ ਵਾਲੇ ਦਿਨਾਂ 'ਚ ਦੇਖਿਓ ਤੁਸੀਂ, ਵੱਡੇ ਵੱਡਿਆਂ ਦੇ ਨਿਕਲਣਗੇ ਹੁਣ ਕਿੱਸੇ, ਐਡੇ ਐਡੇ ਐਗਰੀਮੈਂਟ ਕੀਤੇ ਹੋਏ ਨੇ, ਤੁਸੀਂ ਹੈਰਾਨ ਹੀ ਰਹਿ ਜਾਓਗੇ ਵੀ ਲੋਕਾਂ ਲਈ ਕੀ ਨੇ, ਜਿਹੜੀ ਆਪਦੀ ਇੰਡਸਟਰੀ ਉਹਦੇ ਲਈ ਕੀ ਨੇ। ਜਿਸ ਦੇਸ਼ ਕਾ ਰਾਜਾ ਵਪਾਰੀ, ਉਸ ਦੇਸ਼ ਕੀ ਜਨਤਾ ਭਿਖਾਰੀ। ਇਹ ਇਹ ਹੈ, ਉਹ ਵਪਾਰੀ ਸੀ। ਜੇ ਹੁਣ ਮੁੱਖ ਮੰਤਰੀ ਦੇ ਆਪਦੇ ਪ੍ਰਾਈਵੇਟ ਸਕੂਲ ਹੋਣਗੇ, ਉਹ ਕਿਉਂ ਚਾਹੂਗਾ ਸਰਕਾਰੀ ਵਧੀਆ ਬਣਨ? ਜੇ ਮੁੱਖ ਮੰਤਰੀ ਦੀ ਆਪਦੀਆਂ ਟਰਾਂਸਪੋਰਟਾਂ ਹੋਣਗੀਆਂ, ਉਹ ਕਿਉਂ ਚਾਹੂਗਾ ਕਿਸੇ ਹੋਰ ਦੀ ਬੱਸ ਚੱਲੇ? ਜੇ ਮੁੱਖ ਮੰਤਰੀ ਦੇ ਆਪਣੇ ਹੋਟਲ ਹੋਣਗੇ, ਕਿਉਂ ਉਹ ਹੋਟਲ ਇੰਡਸਟਰੀ ਨੂੰ? ਜੇ ਮੁੱਖ ਮੰਤਰੀ ਆਪਦੇ ਸ਼ੈਲਰ ਲਾਈ ਬੈਠਾ ਹੈ, ਉਹ ਕਿਉਂ ਕਿਸੇ ਹੋਰ ਤੇ ਜਾਣ ਦੇਊਗਾ ਦਾਣਾ ਇੱਕ? ਤੁਸੀਂ ਦੇਖ ਲਓ, ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਗਏ ਨਾ ਸਾਰੇ ਹੀ। ਜਿਹੜਾ ਆਉਂਦਾ ਤੜਕੇ ਮੈਨੂੰ ਗਾਲਾਂ ਕੱਢ ਲੈਂਦਾ, ਸਾਰੇ ਵੱਡੇ ਵੱਡੇ ਲੀਡਰ, ਕਿਉਂਕਿ ਉਹਨਾਂ ਦੀਆਂ ਕੁਰਸੀਆਂ ਚਲੀਆਂ ਗਈਆਂ। ਤੁਸੀਂ ਹਾਲਾਤ ਦੇਖ ਲਓ ਕਿ ਹਜੇ ਤਾਂ ਇੱਕੀ ਬਾਈ ਮਹੀਨਿਆਂ ਦੇ ਵਿੱਚ ਇਹਨਾਂ ਦਾ ਆਹ ਹਾਲ ਹੈ। ਤਿੰਨ ਚਾਰ ਸਾਲ ਜਦੋਂ ਹੋ ਗਏ ਆਪਣੀ ਸਰਕਾਰ ਨੂੰ ਚੱਲਦਿਆਂ ਨੂੰ, ਇਹ ਤਾਂ ਸੜਕਾਂ ਤੇ ਆ ਕੇ ਲੋਕਾਂ ਦੇ ਰੋੜੇ ਮਾਰਨ ਲੱਗ ਜਾਣਗੇ ਯਾਰ। ਵਪਾਰੀ ਨੇ ਜ਼ਮੀਨ ਲਈ ਚਾ ਪੰਜਾਹ ਕਿੱਲੇ, ਚਲੋ ਜੀ, ਚਾਰ ਕਰੋੜ ਨੂੰ ਕਿੱਲਾ ਮਿਲਿਆ ਉਹਨੂੰ, ਦੋ ਸੌ ਕਰੋੜ ਲਾਤਾ। ਜਿਉਂ ਲੱਗਿਆ ਦਫ਼ਤਰੀ ਚੱਕਰਾਂ 'ਚ ਸੀਐਲਯੂ ਨਹੀਂ ਮਿਲ ਰਿਹਾ ਜੀ, ਛੇ ਮਹੀਨੇ ਲੱਗ ਗਏ। ਸੀਐਲਯੂ ਮਿਲਿਆ, ਕਹਿੰਦੇ ਫਾਇਰ ਵਾਲੇ ਕਹਿੰਦੇ ਇੱਧਰ ਆ ਜਾ ਹੁਣ। ਫਾਇਰ ਵਾਲਿਆਂ ਦੇ ਚੱਕਰਾਂ 'ਚ ਪੈ ਗਿਆ ਜੀ। ਫਾਇਰ ਵਾਲਾ ਕਲੀਅਰ ਕਰਾਇਆ ਤਿੰਨ ਮਹੀਨਿਆਂ 'ਚ। ਪੋਲੂਸ਼ਨ ਵਾਲੇ ਕਹਿੰਦੇ ਇੱਧਰ ਕਿੱਧਰ ਜਾਣਾ, ਇੱਧਰ ਆ ਜਾ। ਕਰਦੇ ਕਰਾਉਂਦੇ ਡੇਢ ਦੋ ਸਾਲ ਤਾਂ ਜੀ ਦੋ ਸੌ ਕਰੋੜ ਰੁਪਏ ਹੀ ਖੜਾ ਹੈ, ਉਹਦਾ ਸਟੱਕ ਹੋਇਆ ਪਿਆ। ਕਿੰਨਾ ਵਿਆਜ ਉਹਦਾ ਬਣ ਗਿਆ। ਅਖੀਰ ਤੇ ਉਹ ਕਹਿੰਦਾ ਯਾਰ ਜ਼ਮੀਨ ਹੀ ਵੇਚ ਦਿੰਦੇ, ਛੱਡੋ ਪਰੇ ਯਾਰ ਇਹਨਾਂ ਚੱਕਰਾਂ 'ਚ। ਅਸੀਂ ਉਹਦਾ ਇੱਕ ਪਰਮਾਨੈਂਟ ਤੇ ਬਹੁਤ ਹੀ ਕਮਾਲ ਦਾ ਹੱਲ ਕੀਤਾ। ਇਸ ਗੱਲ ਵਾਸਤੇ ਤੁਸੀਂ ਸਰਕਾਰ ਨੂੰ ਧੰਨਵਾਦ ਵੀ ਕਰੋਗੇ ਤੇ ਕਹੋਗੇ ਹਾਂ ਯਾਰ ਗੱਲ ਤਾਂ ਪੱਕੀ ਹੈ, ਇਹ ਚੀਜ਼ ਨਹੀਂ ਸੋਚੀ ਸੀ। ਕਿਉਂਕਿ ਪਹਿਲਾਂ ਵੀ ਕਲਾਕਾਰੀ 'ਚ ਜਦੋਂ ਮੈਂ ਮੇਰੇ ਸੀਡੀਆਂ ਕੈਸਟਾਂ ਆਉਂਦੀਆਂ ਸੀ, ਉਹ 'ਚ ਵੀ ਕੁਲਫੀ ਮੈਂ ਗਰਮ ਕਰਦਾ ਸੀ ਠੰਡੀ ਨਾਲੋਂ, ਉਹ 'ਚ ਮਿਰਚਾਂ ਨੂੰ ਮੈਂ ਮਿੱਠੀਆਂ ਕਰਦਾ ਸੀ ਕੌੜੀਆਂ ਨਾਲੋਂ। ਕੁਛ ਨਾ ਕੁਛ ਤਾਂ ਅਲੱਗ ਸੋਚੋ ਦੁਨੀਆ ਨਾਲੋਂ, ਫੇਰ ਹੀ ਕੁਛ ਬਣੂਗਾ। ਜੇ ਤੁਸੀਂ ਅਲੱਗ ਨਹੀਂ ਸੋਚੋਗੇ ਫਿਰ ਤਾਂ ਵਿੱਚ ਹੀ ਰਲ ਜਾਓਗੇ। ਆਹ ਸੜਕ ਜਾਂਦੀ ਹੈ, ਹਾਈਵੇ ਹੈ, ਹਜ਼ਾਰਾਂ ਗੱਡੀਆਂ ਲੰਘਦੀਆਂ ਨੇ, ਕਿਸੇ ਗੱਡੀ ਦੀ ਲੀਹ ਹੈਗੀ? ਕਿਸੇ ਗੱਡੀ ਦੇ ਟਾਇਰਾਂ ਦੀ ਲੀਹ ਹੈਗੀ?
ਇੱਕ ਦੀ ਹੈ, ਜਿਹੜਾ ਪੈਂਚਰ ਲੰਘਦਾ ਉਹ ਜਾਂਦਾ, ਉਹਨੂੰ ਆਪਾਂ ਵੀ ਦੇਖਦੇ ਹਾਂ ਤਾਂ ਕੋਈ ਦੋ ਕਿਲੋਮੀਟਰ ਪੈਂਚਰ ਹੀ ਲੈਂਗੇ ਬਾਈ, ਕੁਛ ਤਾਂ ਨਵਾਂ ਕੀਤਾ ਉਹਨੇ, ਭਾਵੇਂ ਬਿਨਾਂ ਹਵਾ ਤੋਂ ਹੀ ਕੀਤਾ ਹੈ, ਉਹਦੀ ਪਛਾਣ ਤਾਂ ਬਣੀ ਨਾ ਫਿਰ ਕੁਛ। ਸੋ ਅਸੀਂ ਕੱਢਿਆ ਸਟੈਂਪ ਪੇਪਰ ਦੀ ਕਲਰ ਕੋਡਿੰਗ। ਵਪਾਰੀ ਨੂੰ ਜ਼ਮੀਨ ਖਰੀਦਣ ਦੀ ਲੋੜ ਨਹੀਂ, ਆਇਡੈਂਟੀਫਾਈ ਕਰ ਲਓ। ਤਲਵਾੜੇ ਦੇ ਨੇੜੇ ਉਹਨੇ ਜ਼ਮੀਨ ਆਇਡੈਂਟੀਫਾਈ ਕਰ ਲਈ ਪੈਂਤੀ ਕਿੱਲੇ। ਅਸੀਂ ਕਿਹਾ ਹਜੇ ਰਜਿਸਟਰੀ ਨਾ ਕਰਾਈ, ਸਾਨੂੰ ਤੂੰ ਇਸ ਜ਼ਮੀਨ ਦਾ ਖਸਰਾ ਨੰਬਰ ਜਿਹੜਾ ਖੇਵਟ ਖਤੌਨੀ ਦੱਸ, ਜਾਂ ਤਾਂ ਪੋਰਟਲ ਤੇ ਪਾ ਦੇ ਇਨਵੈਸਟ ਪੰਜਾਬ ਦੇ ਤੇ, ਜਾਂ ਉੱਥੇ ਆ ਜਾ। ਤਾਂ ਸਾਡਾ ਸੀਐਲਯੂ ਵਾਲਾ ਡਿਪਾਰਟਮੈਂਟ ਜਾਊਗਾ ਉੱਥੇ, ਉਹ ਜਾ ਕੇ ਦੱਸੂਗਾ ਕਿ ਸਾਨੂੰ ਕਿ ਜੀ ਸਾਨੂੰ ਕੋਈ ਪ੍ਰੋਬਲਮ ਨਹੀਂ। ਫਾਇਰ ਵਾਲੇ ਜਾਣਗੇ ਜੀ, ਪੋਲੂਸ਼ਨ ਵਾਲੇ ਜਾਣਗੇ ਜੀ, ਜਿੰਨੇ ਵੀ ਇੰਡਸਟਰੀ ਨੂੰ ਐਨਓਸੀ ਚਾਹੀਦੀਆਂ ਹੁੰਦੀਆਂ ਜਿਹੜੀਆਂ, ਉਹ ਸਾਰੇ ਡਿਪਾਰਟਮੈਂਟ ਉੱਥੇ ਜਾਣਗੇ। It will take fifteen days, ਪੰਦਰਾਂ ਦਿਨ ਲੱਗਣਗੇ ਜੀ। ਪੰਦਰਾਂ ਦਿਨਾਂ ਬਾਅਦ ਸੋਲ੍ਹਵੇਂ ਦਿਨ ਅਸੀਂ ਤੁਹਾਨੂੰ ਬੁਲਾਵਾਂਗੇ ਕਿ ਜਿਹੜਾ ਜ਼ਮੀਨ ਦਾ ਮਾਲਕ ਹੈ ਉਹਨੂੰ ਨਾਲ ਲੈ ਆ, ਰਜਿਸਟਰੀ ਕਰਾਉਣੀ ਹੈ। ਰਜਿਸਟਰੀ ਵਾਸਤੇ ਵੀ ਤੁਹਾਨੂੰ ਕਚਹਿਰੀ 'ਚ ਜਾਣਾ ਹੀ ਪੈਣਾ। ਇਨਵੈਸਟ ਪੰਜਾਬ ਦੇ ਆਫਿਸ ਦੇ ਵਿੱਚ ਏਸੀ ਦੇ ਵਿੱਚ ਇੱਕ ਤਹਿਸੀਲਦਾਰ ਬੈਠਾ ਹੈ, ਰਜਿਸਟਰੀ ਕਰਾ ਲਓ। ਪਰ ਰਜਿਸਟਰੀ ਕਰਾਉਣ ਵੇਲੇ ਰਜਿਸਟਰੀ ਕਰਾਉਣ ਵੇਲੇ ਤੁਹਾਨੂੰ ਹਰੇ ਰੰਗ ਦਾ ਸਟੈਂਪ ਪੇਪਰ ਖਰੀਦਣਾ ਪਊਗਾ, ਹਰੇ ਰੰਗ ਦਾ ਸਟਾਂਪ ਪੇਪਰ ਖਰੀਦਣਾ ਪਊਗਾ। ਉਹ ਥੋੜਾ ਜਿਹਾ ਮਹਿੰਗਾ ਹੋਊਗਾ ਕਿਉਂਕਿ ਸੀਐਲਯੂ ਦੇ ਪੈਸੇ ਵੀ ਉਹਦੇ ਵਿੱਚ ਹੀ ਨੇ, ਫਾਇਰ ਦੇ ਪੈਸੇ ਵੀ ਉਹਦੇ ਵਿੱਚ ਹੀ ਨੇ, ਪੋਲੂਸ਼ਨ ਵਾਲਿਆਂ ਦੇ ਪੈਸੇ ਵੀ ਉਹਨਾਂ ਦੇ ਵਿੱਚ ਹੀ ਨੇ, ਸਾਰੀਆਂ ਐਨਓਸੀਆਂ ਦੇ ਪੈਸੇ ਉਹ ਚ ਜੋੜੇ ਹੋਏ ਨੇ। ਤੁਹਾਡੀ ਰਜਿਸਟਰੀ ਹੋ ਗਈ ਸੋਲ੍ਹਵੇਂ ਦਿਨ, ਸਤਾਰ੍ਹਵੇਂ ਦਿਨ ਸੁਖਮਨੀ ਸਾਹਿਬ ਦਾ ਪਾਠ ਕਰਾਉਣਾ ਜਾਂ ਭੂਮੀ ਪੂਜਨ ਕਰਕੇ ਹਵਨ ਕਰਕੇ ਆਪਣੀ ਫੈਕਟਰੀ ਦੀ ਪਹਿਲੀ ਇੱਟ ਲਾਉਣੀ ਸ਼ੁਰੂ ਕਰ ਦਿਓ ਸਤਾਰ੍ਹਵੇਂ ਦਿਨ। ਤੁਹਾਡੇ ਕੋਲ ਕੋਈ ਛੇ ਮਹੀਨਿਆਂ ਬਾਅਦ, ਕੋਈ ਡੇਢ ਸਾਲ ਬਾਅਦ ਕੋਈ ਬਾਬੂ ਆਇਆ ਚੈੱਕ ਕਰਨ ਫੈਕਟਰੀ, ਕਾਗਜ਼ ਦਿਖਾਓ, ਤੁਸੀਂ ਦਿਖਾਉਣਾ ਕੱਲਾ ਹਰੇ ਰੰਗ ਦਾ ਸਟਾਂਪ ਪੇਪਰ। ਹਰੇ ਰੰਗ ਦਾ ਸਟਾਂਪ ਪੇਪਰ ਦਾ ਮਤਲਬ ਹੈ ਸਾਰਾ ਕੁਝ ਕਲੀਅਰ ਹੈ, ਗ੍ਰੀਨ ਹੈ ਸਾਰਾ ਕੁਝ, ਕੋਈ ਕੁਝ ਨਹੀਂ ਕਹਿ ਸਕਦਾ। ਇਸੇ ਤਰ੍ਹਾਂ ਹਾਊਸਿੰਗ ਵਾਸਤੇ ਰੈੱਡ ਕਰਤਾ, ਕਲੋਨੀ ਕੱਟਣੀ ਹੈ ਸਾਨੂੰ ਦਿਖਾ ਦਿਓ ਜੀ, ਸਾਡਾ ਬਿਜਲੀ ਬੋਰਡ ਜਾਊਗਾ, ਸੀਵਰੇਜ ਬੋਰਡ ਜਾਊਗਾ, ਸੀਐਲਯੂ ਸਾਰੇ ਜਾਣਗੇ, ਇੰਡਸਟਰੀਅਲ ਜਾਣਗੇ, ਲੋਕਲ ਬਾਡੀਜ਼ ਵਾਲੇ ਜਾਣਗੇ, ਪੰਦਰਾਂ ਦਿਨਾਂ ਚ ਲਿਆ ਕੇ ਦੱਸ ਦੇਣਗੇ, ਬੰਦਾ ਬੁਲਾ ਲਓ, ਲਾਲ ਰੰਗ ਦਾ ਖਰੀਦੋ ਜੀ। ਲਾਲ ਰੰਗ ਵਾਲੇ ਚ ਵੀ ਪੈਸੇ ਇਨਕਲੂਡਡ ਹੋਣਗੇ। ਹਾਂ, ਮਿਲ ਗਿਆ ਲਾਲ ਰੰਗ ਦਾ, ਪਤਾ ਲੱਗਿਆ ਛੇ ਮਹੀਨੇ ਦੇ ਪਲਾਟ ਘੱਟ ਅੱਧੀ ਵਿਕੇ ਨੇ, ਅੱਧੇ ਵਿਕੇ ਨਹੀਂ, ਹੁਣ ਉਹ ਚ ਫੈਕਟਰੀ ਲਾ ਲੈਣੇ ਇੱਕ। ਫੇਰ ਜਦੋਂ ਬਾਬੂ ਆਊਗਾ ਤੁਸੀਂ ਦਿਖਾਓਗੇ ਫੈਕਟਰੀ ਦਾ ਕਾਗਜ਼, ਉਹ ਤਾਂ ਲਾਲ ਰੰਗ ਵਾਲਾ, ਫਿਰ ਫੈਕਟਰੀ ਵਾਸਤੇ ਤਾਂ ਹਰਾ ਰੰਗ ਚਾਹੀਦਾ ਸੀ, ਤੁਸੀਂ ਹਰਾ ਕਿਉਂ ਨਹੀਂ ਖਰੀਦਿਆ ਉਦੋਂ, ਜਾਂ ਦੱਸਿਆ ਕਿਉਂ ਨਹੀਂ ਤੁਸੀਂ ਉਦੋਂ? ਹੈਵੀ ਫਾਈਨ ਵੀ ਹੋਊਗਾ ਫਿਰ। ਫਿਰ ਇਹ ਸਾਡੀ ਮਰਜ਼ੀ ਹੈ ਉੱਥੇ ਅਸੀਂ ਫੈਕਟਰੀ ਲਾਉਣ ਦੇਈਏ ਜਾਂ ਨਾ ਦੇਈਏ, ਤੁਹਾਡੀ ਸਟਰੈਂਥ ਬਣ ਜਾਊਗੀ।
ਮੈਂ ਕਿਹਾ ਯਾਰ ਜੀ ਆ ਆਹ ਭਾਅ ਤਾਂ ਕੋਈ ਮਾੜੇ ਨਹੀਂ, ਮੈਂ ਕਿਹਾ ਅਸੀਂ ਫੇਰ ਜਾ ਵੜਦੇ ਲੋਕਾਂ ਕੋਲੇ। ਸੋ ਜੇ ਇਸ ਵਾਰ ਆਪਣੀ ਸਟਰੈਂਥ ਵੱਧਦੀ ਹੈ, ਜਿਹੜੀ ਮਰਜ਼ੀ ਸੈਂਟਰ ਸਰਕਾਰ ਹੋਵੇ, ਪਰ ਜਦੋਂ ਪਾਰਲੀਮੈਂਟ ਸਟਰੈਂਥ ਹੋਊਗੀ ਨਾ, ਦਸ ਤਾਂ ਆਪਣੇ ਪਹਿਲਾਂ ਹੀ ਹੈ ਰਾਜ ਸਭਾ 'ਚ, ਤੇਰਾਂ ਇੱਥੋਂ ਹੋ ਗਏ, ਕੁਝ ਦਿੱਲੀ ਤੋਂ ਆਉਣਗੇ, ਤਾਂ ਜਦੋਂ ਸਟਰੈਂਥ ਵੱਧਦੀ ਹੈ ਨਾ ਫਿਰ ਪ੍ਰੈਸ਼ਰ ਪੈਂਦਾ ਵੀ ਪਾਰਲੀਮੈਂਟ ਨਹੀਂ ਚੱਲਣ ਦੇਣਗੇ। ਜਿਵੇਂ ਪਹਿਲਾਂ ਮੈਂ ਇਕੱਲਾ ਹੀ ਹੁੰਦਾ ਸੀ, ਦੇਖ ਲਓ ਤੁਸੀਂ ਦੇਖਿਆ ਹੋਣਾ, ਇਕੱਲਾ ਹੀ ਹੁੰਦਾ ਸੀ ਮੈਂ। ਮੈਂ ਤਾਂ ਕਦੇ ਕੁਰਸੀ ਤੇ ਬੈਠੇ ਹੀ ਨਹੀਂ, ਮੈਂ ਤਾਂ ਵਿੱਚੋਂ ਉੱਥੇ ਮੂਹਰੇ ਹੁੰਦਾ ਸੀਗਾ ਬੈਬਲ 'ਚ ਰੌਲਾ ਰੂਲਾ ਪਾ ਕੇ ਮੈਂ ਬਹੁਤ ਪ੍ਰੋਜੈਕਟ ਲਿਆਂਦੇ ਸੰਗਰੂਰ ਵਾਸਤੇ, ਜਿੰਨੇ ਵੀ ਮੈਂ ਕਰ ਸਕਦਾ ਸੀ ਵੱਧ ਤੋਂ ਵੱਧ ਕੀਤਾ, ਇਕੱਲੇ ਇਕੱਲੇ ਪੈਸੇ ਦਾ ਹਿਸਾਬ ਵੀ ਦਿੱਤਾ। ਸੋ ਇਸ ਇਹ ਲੀਡ ਇਹ ਪ੍ਰਤੀਨਿਧੀ ਦਾ ਕੰਮ ਹੁੰਦਾ ਹੈ। ਤੁਸੀਂ ਇੱਥੋਂ ਚੁਣ ਕੇ ਜਿਹੜੇ ਐਮਪੀ ਬਣਾਉਣੇ ਹੋ ਜਾਂ ਐਮਐਲਏ, ਉਹ ਉਹ ਤੁਹਾਡੇ 'ਚ ਤੇ ਸਰਕਾਰ 'ਚ ਪੁਲ ਦਾ ਕੰਮ ਕਰਦੇ ਨੇ, ਪੁਲ ਦਾ। ਉਹ ਤੁਹਾਡੀਆਂ ਗੱਲਾਂ ਸੁਣਦੇ ਨੇ, ਉਹ ਜਾ ਕੇ ਵਿਧਾਨ ਸਭਾ 'ਚ ਦੱਸਦੇ ਨੇ, ਉੱਥੇ ਕਾਨੂੰਨ ਬਣਦੇ ਨੇ। ਉਹ ਤੁਹਾਡੇ ਕੋਲੇ ਫੇਰ ਆਉਂਦੇ ਨੇ, ਤੁਸੀਂ ਹੋਰ ਦੱਸਦੇ ਹੋ, ਉਹ ਜਾ ਕੇ ਵਿਧਾਨ ਸਭਾ ਸਵਾਲ ਕਰਦੇ ਨੇ, ਤੁਹਾਡੇ ਕਾਨੂੰਨ ਬਣਦੇ ਨੇ। ਆਹ ਆਹੀ ਤਾਂ ਹੈਗਾ ਲੋਕਤੰਤਰ। ਇੱਥੇ ਹੁਣ ਕੀ ਹੈ, ਤੁਸੀਂ ਦੇਖਿਆ ਹੋਣਾ, ਕੋਈ ਕਾਨੂੰਨ ਲੋਕਾਂ ਤੋਂ ਨਹੀਂ ਪੁੱਛਦੇ। ਆ ਕਿਸਾਨਾਂ ਵਾਲੇ ਕਿਹੜਾ ਕਿਸਾਨਾਂ ਨੂੰ ਪੁੱਛ ਕੇ ਬਣਾਏ ਸੀਗੇ? ਬਾਅਦ ਜਿਹੜੇ ਬਾਅਦ ਚ ਕਹਿੰਦੇ ਤਪੱਸਿਆ 'ਚ ਕਮੀ ਰਹਿ ਗਈ, ਵਾਪਸ ਲੈ ਲਏ, ਉਹ ਉਹਨਾਂ ਦੀਆਂ ਮੰਗਾਂ ਉੱਥੇ ਦੀਆਂ ਉੱਥੇ ਖੜੀਆਂ ਨੇ। ਤੇ ਕੋਈ ਬਿੱਲ ਪਾਸ ਕਰਾਉਣਾ ਹੋਵੇ, ਕੋਈ ਮਾਂ ਦੇ ਪੁੱਤ ਇਹ ਨਹੀਂ ਪੁੱਛਦੇ ਪਾਰਲੀਮੈਂਟ ਦੇ ਵਿੱਚ ਕੋਈ VOTING ਕਰਾ ਲਈਏ ਨਾ, ਹਾਂ ਵਾਲੇ ਹਾਂ ਕਹੇ, ਨਾ ਵਾਲੇ ਨਾ ਕਹੇ, ਹਾਂ ਵਾਲੋਂ ਕੀ ਜੀਤ ਹੁਈ, ਹਾਂ ਵਾਲੋਂ ਕੀ ਜੀਤ ਹੁਈ, ਬਿੱਲ ਪਾਸ ਲੈ। ਯਾਰ ਇਹ ਕੋਈ ਤਰੀਕਾ ਹੈ? ਦੱਸੋ। ਆ ਚੰਡੀਗੜ੍ਹ ਦੀਆਂ ਵੋਟਾਂ ਕਿਵੇਂ ਗਿਣੀਆਂ ਸੀ, ਦੇਖਿਆ ਸੀ ਤੁਸੀਂ? ਛੱਤੀ ਵੋਟਾਂ ਗਿਣੀਆਂ, ਕਿਵੇਂ ਗਿਣਦਾ ਸੀ ਉਹ? ਜਦੋਂ ਸੁਪਰੀਮ ਕੋਰਟ ਨੇ ਬੁਲਾ ਲਿਆ ਚੰਦਰਚੂੜ ਨੇ, ਕਹਿੰਦਾ ਜਦੋਂ ਟਿੱਕ ਮਾਰਕ ਲਾਉਂਦਾ ਸੀ ਇੱਧਰ ਕਿਉਂ ਦੇਖਦਾ ਸੀ? ਉਹ ਕਹਿੰਦਾ ਜੀ ਬਸ, ਕਹਿੰਦਾ ਕੈਮਰੇ ਲੱਗੇ ਹੋਏ ਸੀ। ਕਹਿੰਦਾ ਜਦੋਂ ਤੁਹਾਨੂੰ ਪਤਾ ਹੈ ਲੱਗੇ ਹੋਏ ਸੀ ਤੇ ਫਿਰ ਟਿੱਕ ਮਾਰ ਕਿਉਂ ਕਰਦਾ ਸੀ? ਕਹਿੰਦਾ ਜੀ ਮੈਂ ਤਾਂ ਤਾਂ ਕਰਦਾ ਸੀ, ਕਹਿੰਦਾ ਵੀ ਉਹ ਖਰਾਬ ਵੋਟਾਂ ਸੀ, ਉਹ ਟਿੱਕ ਮਾਰ ਕਰਕੇ ਮੈਂ ਕਰਦਾ ਸੀ ਵੀ ਕਿਤੇ ਸਹੀ ਵੋਟਾਂ 'ਚ ਨਾ ਗਿਣੀਆਂ ਜਾਣ। ਕਹਿੰਦਾ ਲਿਆ ਜਦੋਂ ਵੋਟਾਂ ਲਗਾਏ, ਚੀਫ ਜਸਟਿਸ ਸਾਹਿਬ ਕਹਿੰਦੇ ਦੱਸ ਇਹ ਚੋਂ ਕਿਹੜੀ ਖਰਾਬ ਹੈ, ਤੂੰ ਝੂਠ ਬੋਲੇ ਮੇਰੇ ਮੂਹਰੇ ਵੀ ਹੁਣੀ ਅਜੇ ਅੱਧਾ ਘੰਟਾ ਪਹਿਲਾਂ ਹੀ। ਨਾਲੇ ਤਾਂ ਉਹਨਾਂ ਨੇ ਵੋਟਾਂ ਉਹ ਵੈਲਿਡ ਕਰਤੀਆਂ, ਤੇ ਨਾਲੇ ਪਹਿਲੀ ਵਾਰ ਹਿਸਟਰੀ 'ਚ ਹੋਇਆ ਕਿ ਸੁਪਰੀਮ ਕੋਰਟ ਨੇ ਚੰਡੀਗੜ੍ਹ ਦਾ ਮੇਅਰ ਆਮ ਆਦਮੀ ਪਾਰਟੀ ਦਾ ਡਿਕਲੇਅਰ ਕਰਤਾ ਕਿ ਇਹ ਬਣੂਗਾ। ਮੈਂ ਇਹਦੇ ਤੇ ਇੱਕ ਤੁਹਾਨੂੰ ਚਾਰ ਲਾਈਨਾਂ ਸੁਣਾਉਣੀਆਂ ਚਾਹਣਾ, ਕੁਝ ਬੀਜੇਪੀ ਦੇ ਸਮਰਥਕ ਵੀ ਆਏ ਹੋਣਗੇ।
ਕੋਈ ਗੱਲ ਨਹੀਂ, ਕਈ ਵਾਰੀ ਉਹ ਭੇਜ ਵੀ ਦਿੰਦੇ ਆ ਵੀ ਥੋੜਾ ਦੇਖਿਓ ਪਹਿਲਾਂ ਭਗਵੰਤ ਮਾਨ ਕੀ ਕਹਿੰਦਾ ਸੀ। ਕੋਈ ਨਹੀਂ ਕੋਈ ਨਹੀਂ, ਜੋ ਰਿਪੋਰਟ ਤਾਂ ਦੇਣੀ ਪੈਂਦੀ ਆ, ਹੁਣ ਕੀ ਕਰੀਏ। ਉਹਨਾਂ ਨੂੰ ਮੈਂ ਕਹਿਣਾ ਬੀਜੇਪੀ ਵਾਲਿਆਂ ਨੂੰ ਵੀ ਉਹਨਾਂ ਨੂੰ ਇਹ ਦੱਸ ਦਿਓ, ਭਗਵੰਤ ਮਾਨ ਐਂ ਕਹਿੰਦਾ ਸੀ ਜਿਹੜੇ ਚੰਡੀਗੜ੍ਹ ਵਾਲੇ ਪਿੱਛੇ ਜਿਵੇਂ ਕਰਦੇ ਆ ਇਹ ਕੰਮ, ਕਿ ਜੀਵਨ ਰੁੱਖ ਨੂੰ ਹੱਥੀ ਟੱਕੇ ਨਾ ਮਾਰੋ, ਸਾਹਾਂ ਦੇ ਦਾਣੇ ਚੱਬੋ ਫੱਕੇ ਨਾ ਮਾਰੋ, ਗਰੀਬ ਦਾ ਬਾਲ ਖਿਡੌਣੇ ਵੇਂਹਦਾ ਏ ਤਾਂ ਕੀ ਹੋਇਆ, ਆਪੇ ਤੁਰ ਜਾਵੇਗਾ ਧੱਕੇ ਨਾ ਮਾਰੋ, ਜ਼ਾਲਮਾਂ ਅੱਗੇ ਮੌਤ ਦਹਾਈਆਂ ਪਾਉਂਦੀ ਰਹੀ, ਵੇ ਰਾਈਫਲ ਅੱਗੇ ਵੀਰ ਨੇ ਸਕੇ ਨਾ ਮਾਰੋ, ਜਿੱਤ ਲੈਣਾ ਤੇ ਖੋਹ ਲੈਣਾ, ਜਿਵੇਂ ਚੰਡੀਗੜ੍ਹ ਹੈ, ਜਿੱਤ ਲੈਣਾ ਤੇ ਖੋਹ ਲੈਣਾ ਇੱਕ ਬਰਾਬਰ ਨਹੀਂ ਹੁੰਦਾ, ਘੱਟੋ ਘੱਟ ਦੁੱਕੀਆਂ ਨਾਲ ਤਾਂ ਸਾਡੇ ਯੱਕੇ ਨਾ ਮਾਰੋ। ਜਿੱਤ ਜੋ, ਲੋਕਾਂ ਤੋਂ ਜਿੱਤ ਜੋ, ਖਿੜੇ ਮੱਥੇ ਪ੍ਰਵਾਨ ਕਰਾਂਗੇ। ਲੋਕ ਕੁਝ ਹੋਰ ਕਹੀ ਜਾਂਦੇ ਨੇ, ਤੁਸੀਂ ਕੁਝ ਹੋਰ ਗਿਣੀ ਜਾਂਦੇ ਹੋ, ਇਹ ਤਾਂ ਫਿਰ ਗਲਤ ਹੋ ਗਿਆ ਨਾ ਜੀ। ਇਹ ਤਾਂ ਫਿਰ ਕਦੇ ਨਾ ਕਦੇ ਫਿਰ ਰੱਬ ਵੀ ਦੇਖਦਾ ਨਾ, ਪਰਮਾਤਮਾ ਵੀ ਤਾਂ ਹੈਗਾ ਨਾ ਕਿਤੇ। ਫਿਰ ਜਦੋਂ ਜਦੋਂ ਅੱਤ ਹੋ ਜਾਂਦੀ ਹੈ ਨਾ, ਪੰਜਾਬੀ ਦਾ ਇੱਕ ਲਫ਼ਜ਼ ਹੈ ਅੱਤ, ਆੜੇ ਤੇ ਅੱਧ ਤੱਤਾ ਅੱਤ। ਜੋ ਕਿਸੇ ਚੀਜ਼ ਦੀ ਅੱਤ ਹੋ ਜਾਂਦੀ ਹੈ ਤਾਂ ਅੱਤ ਕਰਨ ਵਾਲੇ ਨੂੰ ਵੀ ਨਹੀਂ ਪਤਾ ਲੱਗਦਾ ਅੱਧਕ ਦੀ ਟਿੱਪੀ ਕਦੋਂ ਬਣ ਗਈ। ਆੜੇ ਤੇ ਟਿੱਪੀ ਤੱਤਾ ਅੰਤ। ਸੋ ਬੜੇ ਬੜੇ ਜ਼ਾਲਮ ਇੱਥੇ ਡਿਕਟੇਟਰ ਆਏ ਨੇ, ਇਸ ਤਰ੍ਹਾਂ ਨਹੀਂ ਚੱਲ ਸਕਦਾ। ਸੋ ਮੇਰਾ ਮਕਸਦ ਇਹ ਹੈ ਸਾਢੇ ਤਿੰਨ ਕਰੋੜ ਲੋਕਾਂ ਦਾ ਕਸਟੋਡੀਅਨ ਹੋਣ ਦੇ ਨਾਤੇ ਕਿ ਹਰ ਵਰਗ ਤਰੱਕੀ ਕਰੇ। ਅਸੀਂ ਇੱਕ ਲਕੀਰ ਨੂੰ ਛੋਟੀ ਕਰਕੇ ਆਪਦੀ ਲਕੀਰ ਵੱਡੀ ਨਹੀਂ ਕਰਨੀ, ਅਸੀਂ ਜਿਹੜੀ ਲਕੀਰ ਵੱਡੀ ਕਰਨੀ ਉਹਨੂੰ ਵੱਡੀ ਕਰੀਏ। ਮਜ਼ਦੂਰ ਵੀ ਤਰੱਕੀ ਕਰੇ, ਮੁਲਾਜ਼ਮ ਉਹਨੂੰ ਰਿਸਪੈਕਟੇਬਲ ਪੇ ਮਿਲਣੀ ਚਾਹੀਦੀ ਹੈ, ਪੈਨਸ਼ਨਾਂ ਮਿਲਣੀਆਂ ਚਾਹੀਦੀਆਂ, ਕਿਸਾਨਾਂ ਦੀ ਐਮਐਸਪੀ ਜਾਂ ਉਹਨਾਂ ਦੇ ਫਸਲਾਂ ਦੇ ਭਾਅ ਮਿਲਣੇ ਚਾਹੀਦੇ ਆ, ਵਪਾਰੀ ਨੂੰ ਪ੍ਰੋਪਰ ਮਾਰਜਨ ਮਿਲਣਾ ਚਾਹੀਦਾ ਜੋ ਬਣਦਾ ਉਹਦਾ, ਉਹਨੂੰ ਫੈਸਿਲਿਟੀਆਂ ਉਹ ਮਿਲਣੀਆਂ ਚਾਹੀਦੀਆਂ ਜਿੰਨਾ ਉਹ ਰੈਵਨਿਊ ਦਿੰਦਾ ਹੈ। ਸੋ ਇਸ ਕਰਕੇ ਫੇਰ ਸਮਾਜ ਤਰੱਕੀ ਕਰੂਗਾ। ਜਦੋਂ ਸਾਰਾ ਸਮਾਜ ਇਕੱਠਾ ਤਰੱਕੀ ਕਰਦਾ ਹੈ ਫੇਰ ਦੇਸ਼ ਤਰੱਕੀ ਕਰੂਗਾ ਜੀ। ਕਿਸੇ ਨੂੰ ਢਾਹ ਕੇ ਕਿਸੇ ਤੋਂ ਦਿੱਕਤ ਇਹ ਹੈ ਜਿੱਥੋਂ ਮੈਂ ਸ਼ੁਰੂ ਕੀਤਾ ਸੀ, ਸਾਨੂੰ ਸਾਡੇ ਆਪਣਿਆਂ ਨੇ ਲੁੱਟਿਆ। ਇੱਕ ਬਾਜ਼ਾਰ ਦੇ ਵਿੱਚ ਸੋਨੇ ਦੀ ਤੇ ਲੋਹੇ ਦੀ ਦੁਕਾਨ ਆਪਸ ਸਾਹਮੋ ਸਾਹਮਣੇ ਸੀ, ਜੁਐਲਰ ਦੀ ਤੇ ਲੋਹੇ ਦੀ ਦੁਕਾਨ ਆਮੋ ਸਾਹਮਣੇ ਸੀ। ਇੱਕ ਦਿਨ ਸੋਨੇ ਤੇ ਲੋਹੇ ਨੇ ਗੱਲ ਕੀਤੀ। ਸੋਨੇ ਨੇ ਲੋਹੇ ਨੂੰ ਕਿਹਾ, ਕਹਿੰਦਾ ਯਾਰ ਹਥੌੜਾ ਤੇਰੇ ਵੀ ਵੱਜਦਾ, ਹਥੌੜਾ ਮੇਰੇ ਵੀ ਵੱਜਦਾ, ਮੇਰਾ ਵੀ ਲੋਹੇ ਦਾ ਹਥੌੜਾ ਹੁੰਦਾ ਛੋਟਾ, ਤੇਰੇ ਵੀ ਲੋਹੇ ਦਾ ਹਥੌੜਾ ਹੁੰਦਾ। ਕਹਿੰਦਾ ਯਾਰ ਤੂੰ ਮੇਰੀ ਆਵਾਜ਼ ਸੁਣੀ ਹੈ ਕਦੇ ਦੁਕਾਨ ਤੋਂ ਬਾਹਰ? ਕਹਿੰਦਾ ਜਦੋਂ ਤੇਰੇ ਹਥੌੜਾ ਵੱਜਦਾ ਸਾਰੇ ਬਾਜ਼ਾਰ 'ਚ ਕਹਿੰਦਾ ਤਰਥੱਲੀ ਮੱਚ ਜਾਂਦੀ ਹੈ, ਇੰਨਾ ਚੀਕਾਂ ਮਾਰਦਾ ਯਾਰ ਤੂੰ, ਇੰਨਾ ਰੌਲਾ ਪਾਉਣਾ। ਜੋ ਲੋਹੇ ਨੂੰ ਕਿਹਾ ਉਹਨੇ ਸੋਨੇ ਨੇ। ਲੋਹਾ ਕਹਿੰਦਾ ਵੀਰੇ ਬਿਲਕੁਲ ਤੇਰੀ ਗੱਲ ਸੱਚੀ ਹੈ, ਤੂੰ ਸੋਨਾ ਹੈ, ਹਥੌੜਾ ਤੇਰੇ ਵੀ ਵੱਜਦਾ, ਹਥੌੜਾ ਮੇਰੇ ਵੀ ਵੱਜਦਾ, ਪਰ ਤੇਰੇ ਹਥੌੜਾ ਲੋਹੇ ਦਾ ਵੱਜਦਾ, ਤੇਰਾ ਤਾਂ ਸ਼ਰੀਕ ਹੈ ਲੋਹਾ, ਸ਼ਰੀਕ ਨੇ ਤਾਂ ਮਾਰਨਾ ਹੀ ਮਾਰਨਾ ਹੈ, ਸ਼ਰੀਕ ਤਾਂ ਆਇਆ ਹੀ ਮਾਰਨ ਨੂੰ ਹੈ।
ਪਰ ਕਹਿੰਦਾ ਮੈਨੂੰ ਦੁੱਖ ਜ਼ਿਆਦੇ ਤਾਂ ਹੁੰਦਾ, ਮੇਰੀਆਂ ਚੀਕਾਂ ਜ਼ਿਆਦੇ ਤਾਂ ਨਿਕਲਦੀਆਂ ਨੇ, ਮੈਨੂੰ ਮੇਰੇ ਆਪਣੇ ਮਾਰਦੇ ਆ ਯਾਰ। ਸੋ ਜਦੋਂ ਆਪਣੇ ਮਾਰਦੇ ਆ ਨਾ, ਉਦੋਂ ਦੁੱਖ ਜ਼ਿਆਦੇ ਹੁੰਦਾ। ਅੰਗਰੇਜ਼ ਤਾਂ ਲੁੱਟਣ ਆਏ ਸੀ, ਉਹ ਲੁੱਟ ਗਏ। ਆ ਪਚੱਤਰ ਸਾਲ ਤੋਂ ਜਿਹੜੇ ਆਪਣੇ ਲੁੱਟੀ ਜਾਂਦੇ ਨੇ, ਇਹਨਾਂ ਦਾ ਦੁੱਖ ਜ਼ਿਆਦੇ ਹੋਈ ਜਾਂਦਾ ਜੀ। ਫਿਰ ਭਗਤ ਸਿੰਘ ਹੋਰੀ ਕੀ ਸੋਚਦੇ ਹੋਣਗੇ, ਕਾਹਦੇ ਵਾਸਤੇ ਤੇਈ ਤੇਈ ਸਾਲ ਦੀ ਉਮਰ 'ਚ ਫਾਂਸੀਆਂ ਦੇ ਰੱਸੇ ਚੁੰਮ ਲਏ? ਆਹੀ ਚੁੰਮ ਲਏ ਵੀ ਕੋਈ ਰੇਤਾ ਵੇਚੀ ਜਾਵੇ, ਕੋਈ ਠੇਕੇ ਚੱਕ ਲੈ ਜਾਵੇ, ਕੋਈ ਆਹ ਕਰ ਲੇ, ਕੋਈ ਉਹ ਕਰ ਲੇ। ਆਹ ਆਜ਼ਾਦੀ ਦਵਾਈ ਇਹਨਾਂ ਨੇ। ਸੋ ਇਸ ਕਰਕੇ ਆਪਾਂ ਆਪਣਾ ਸਮਾਜਿਕ ਫਰਜ਼ ਜ਼ਰੂਰ ਨਿਭਾਈਏ। ਕੋਈ ਪੋਲੂਸ਼ਨ ਹੈ, ਆਪਾਂ ਕਦੋਂ ਕਹਿੰਦੇ ਆ ਕਿ ਤੁਸੀਂ ਪੋਲੂਸ਼ਨ ਦਾ ਸਰਟੀਫਿਕੇਟ, ਆਪਾਂ ਆਪ ਹੀ ਆਪਦਾ ਪਾਣੀ ਬਚਾ ਲਈਏ। ਆਪਾਂ ਹਰ ਰੋਜ਼ ਤਾਂ ਪੜ੍ਹਦੇ ਹਾਂ ਬਾਣੀ 'ਚ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਤੇ ਆਪਾਂ ਕੀ ਕਰਦੇ ਹਾਂ? ਆਪਣੇ ਘਰ ਦਾ ਕੂੜਾ ਕੰਧ ਦੇ ਪਰਲੇ ਪਾਸੇ ਸੁੱਟ ਕੇ ਕਹਿੰਦੇ ਸਫਾਈ ਹੋ ਗਈ, ਪਰ ਉਧਰ ਤਾਂ ਗੰਦ ਪੈ ਗਿਆ ਨਾ। ਸਫਾਈ ਤਾਂ ਉੱਦੇ ਹੋਊਗੀ ਜਿਹਦੇ ਸਾਰੇ ਸਾਰੇ ਸਮਾਜ 'ਚ ਸਫਾਈ ਹੋਊਗੀ। ਅਸੀਂ ਹੁਣ ਮੁਹੱਲਾ ਕਲੀਨਿਕਾਂ ਤੇ, ਹਸਪਤਾਲਾਂ ਤੇ, ਪਲੱਸ ਸਕੂਲਾਂ ਤੇ, ਇਨਫਰਾਸਟ੍ਰਕਚਰ ਤੇ ਬਹੁਤ ਕੰਮ ਕਰ ਰਹੇ ਹਾਂ।